ਸਤਿ ਸ਼੍ਰੀ ਅਕਾਲ ਜੀ। ਮਿਲੋ ਜੀ ਇੱਧਰ ਗੁਰਮੁਖ ਸਿੰਘ।
ਕਿੰਨਾ ਕਾਲ ਜੀ।
ਕਿੱਦਾਂ ਜੰਮਿਆ ਹੀ ਆ ਤਾਂ?
ਬਸ ਠੀਕ ਆ। ਹਾਂ, ਐਨ ਦਾਣਾ ਦਾਣਾ ਜੰਮਿਆ ਹੋਇਆ ਇਹਦਾ ਤਾਂ।
ਹਾਂ, ਕੱਲ ਮਾੜੀ ਮਾੜੀ ਦੇਖਦੀ ਸੀ, ਮਾੜੀ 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 ਮਾੜੀ।
ਮੈਂ ਕੱਲ ਨੂੰ ਦੇਖੀ ਤੂੰ ਕਿਹੜਾ ਹਰਿਆਈ ਮਾਰੂਗੀ
ਹੋਰ
ਆ ਤਾਂ ਐਨ ਜੰਮੇ ਪਿਆ।
ਅਰਦੀ ਖੇਤ ਦੇਖ ਕੇ ਆ ਪੱਧਰਾ ਲੱਗਦਾ ਐਨ, ਨਾਲੇ ਐਨ ਮੇਨ ਪਰਾਲੀ ਵਾਲਾ ਦਾ ਇਹ।
ਰੈਲੀ ਵਾਲਾ ਵਾ ਰੌਣੀ ਕਰਕੇ ਬੀਜਿਆ ਤਾਂ ਇਹ ਆਪਾਂ ਨੇ, ਰੌਣੀ ਕਰਕੇ ਲਾਇਆ ਤਾਂ ਇਹ।
ਹਾਂ ਹਾਂ
ਹੋਰ ਵਧੀਆ?
ਹਾਂ, ਵਧੀਆ। ਲਾਤਾ ਲਾਤਾ ਪਾਣੀ ਕੱਲ ਇੱਥੇ।
ਪਾਣੀ ਤਾਂ ਨੀ ਛੱਡਿਆ ਬੂਟੇ ਵਾਲੇ ਨੂੰ? ਕਿੱਥੇ ਇਹ ਚੱਲਦੀ ਆ ਮੋਟਰ ਤਿੰਨੇ ਨੂੰ ਪਹਿਲਾਂ ਲਾਤਾ।
ਨਾ ਮੈਂ ਤਾਂ ਲਾਤਾ ਕਣਕ ਨੂੰ।
ਅਸੀਂ ਵੀ ਲਾਉਣਾ ਹੁਣ, ਵਿਆਹ ਦੇਖ ਲਈਏ। ਇੱਧਰ ਵਿਆਹ ਨੇ ਬੋਲ ਪਠਾ ਲਿਆ ਪਿਆ ਰਾਤ ਦਾ, ਪਤਾ ਨਹੀਂ ਕਿਆ ਖਾ ਲਿਆ ਹੈ ਜੇ ਇਹਨੇ।
ਕੁਛ ਵੀ ਨਹੀਂ ਖਾਦਾ, ਮੇਰਾ ਗਲਾ ਭਾਰੀ ਹੋਇਆ ਵਾ।
ਸਾਰੇ ਮੌਸਮ ਵਿੱਚ ਵੀ ਹੈਗਾ ਫਰਕ
ਗਲਾ ਖਾਦੇ ਤੇ ਹੀ ਹੋਇਆ।
ਮੌਸਮ ਫਰਕ ਪੈਂਦਾ।
ਮਾੜਾ। ਹਾਂ, ਮੌਸਮ ਕਰਕੇ ਵੀ।
ਮੋ ਗੱਡੀ 'ਚ ਗਿਆ, ਹਵਾ ਹਵਾ ਨਾਲ ਹੋ ਜਾਂਦਾ, ਹਵਾ ਨਾਲ ਤਾਂ ਮਠਿਆਈ ਮਠੂਈ ਖਾ ਲਈ ਆਦਾ।
ਸਾਲਾ ਹੁਣ ਤੁਸੀਂ ਕਿਆ ਕਹੋਗੇ, ਆਹ ਕਣਕ ਮਸ਼ੀਨ ਵਾਂਗ ਜੰਮ ਰਹੀ ਐ, ਐਨ ਕੋਈ ਸਾਈਡ ਘੱਟ ਨਹੀਂ, ਕੋਈ ਵੱਧ ਨਹੀਂ।
ਖੇਤ ਤਿਆਰ ਹੋਵੇ ਨਾ, ਖੇਤ ਫਿਰ ਵੀ ਫਰਕ ਪੈਂਦਾ ਯਾਰ।
ਖੇਤ ਤਿਆਰ ਚ ਬੀਜੇ ਮੈਂ ਤਾਂ ਦੇਖ ਲਿਆ।
ਠੀਕ ਆ, ਗਿੱਲ ਪੂਰੀ ਹੋਵੇ ਖੇਤ ਮਾ।
ਪਾੜ ਪਾੜ ਤਵੀਆਂ ਦੀ ਕੱਢ ਕੇ ਨਾ ਬੀਜੇ
ਉਹ ਨਹੀਂ, ਖੇਤ ਵੀ ਤਿਆਰ ਕਰ ਲਵੇ ਯਾਰ, ਕੁਛ ਨਹੀਂ ਫਰਕ ਪੈਂਦਾ। ਦੂਰ ਬਾਹਰ ਦੇ ਤਵੀਆਂ ਦੀ ਸਾਲੀ ਗਿੱਲ ਹੋਵੇ ਪੂਰੀ, ਨਹੀਂ ਰੌਣੀ ਕਰਦੇ ਚੁੱਪ ਕਰਕੇ।
ਰੌਣੀ ਨਾਲ ਤਾਂ ਸਭ ਨੂੰ ਫਿੱਟ ਕੰਮ।
ਫੇਰ ਐਂ ਥੋੜੋ ਵੀ ਧੜਕੋਂ ਵੀ ਪੱਟਣੇ ਨੂੰ।
ਜਦ ਮਰਜੀ ਬੀਜ ਦੇਣ ਤਾਂ ਚਾਹੇ ਮਹੀਨਾ ਰੱਖ, ਖੁੱਲਾ ਰੱਖ ਚਾਹੇ ਬੰਦ ਕਰ ਦੇ।
ਉਹ ਚੱਕਰ ਪਤਾ ਕਿਆ ਗੁਰਮੁਖ, ਚੱਕਰ ਪਤਾ ਕਿਆ ਪਿਆ?
ਹਾਂ।
ਚੱਕਰ ਪਿਆ ਹੁਣ ਜਿਹਦੇ ਜਿਹਦੇ 'ਤੇ ਜ਼ਿਆਦਾ ਕਣਕ ਹੈ ਨਾ, ਉਹਨੂੰ ਅਗਲਾ 705 ਚ ਪਿਆ ਪਿਆ ਵੀ ਜੇ ਮੈਂ ਪਾਣੀ ਲਾਤਾ ਮੇਰੀ ਬੱਤ ਕਦ ਆਊਗੀ।
ਹਾਂ,
ਪਰਾਲੀ ਗੁੱਜਰਾਂ ਨੇ ਚੱਕੀ ਨਹੀਂ ਉਹਦੇ ਕਰਕੇ ਪਾਣੀ ਲੱਗਿਆ ਕਣਕ ਨੂੰ। ਜਿਹਨੇ ਪਾਣੀ ਲਾਤਾ ਪਰਾਲੀ ਨੂੰ, ਉਹ ਬੱਤ ਨਹੀਂ ਆਉਂਦੇ ਹੁਣ।
ਮਹੀਨਾ ਉਹ ਵਕਤ ਨਹੀਂ ਆਉਂਦੇ। ਹਾਂ,
ਉਹ ਥੱਲੇ ਧੁੱਪ ਨਹੀਂ ਪੈਂਦੀ ਯਾਰ, ਕਰੂਗਾ ਕਿਆ ਅਗਲਾ? ਇਹੋ ਜਿਹਾ ਕੰਮ ਆ ਗਿਆ ਥੋੜਾ।
ਨਹੀਂ ਆਇਆ ਮਹੀਨਾ ਮਹੀਨਾ ਤਾਂ ਪਰਾਲੀ ਓ ਪਈ ਰਹੀ, ਉਹਦੇ ਕਰਕੇ ਨਹੀਂ ਕਿਤੇ ਲੋਟੇ ਨਹੀਂ ਆਇਆ ਕੰਮ।
ਹੋਰ ਸਾਲਾ ਕੱਲ ਦਾ ਵੱਟ ਆਇਆ, ਬੱਦਲ ਜੇ ਵੀ ਨਿਕਲਣ ਲੱਗ ਗਏ, ਦੇਖੀ ਜਾਂਦੀ ਹੈ।
ਹਾਂ।
ਹੈ ਕਿਆ ਬਣਦਾ ਤਾਂ ਜਾਣਾ ਰੋਪੜ ਨੂੰ। ਨਟ ਫੜ ਲਈ ਬਾਈ ਇਹਦੇ ਨਾਲ ਦੇ, ਇੱਕ ਨਟ ਗਿਰ ਗਿਆ ਬੈਂਫਰ ਦਾ ਥੱਲੇ ਦੇ, ਉਹ ਹਿੱਲਣ ਲੱਗ ਗਿਆ ਥੱਲੇ, ਢਿੱਲਾ ਹੋ ਗਿਆ ਹੋਣਾ ਕਿਤੇ।
ਅੱਛਾ, ਢਿੱਲਾ ਹੋ ਗਿਆ, ਉਹ ਗਿਰ ਗਿਆ।
ਮੈਂ ਹੁਣ ਖੋਲ ਕੇ ਇਹਦੇ ਨਾਲ ਦੇ ਹੀ ਲਿਆਉਂਗੇ, ਠੀਕ ਨਹੀਂ?
ਆ ਮੂਹਰਲਾ ਬੋਲਟ ਗਿਰ ਜਾਂਦਾ ਇਹ ਹਿੱਲ ਕੇ ਇਹ ਬਸ ਫਿਰ ਨਟ।
ਨਹੀਂ, ਚੂੜੀ ਵਿੱਚੇ ਜੜਦੀ ਸੀ।
ਨਹੀਂ, ਵਿੱਚੇ ਚੜਦਾ, ਇਹ ਵਿੱਚੇ ਚੜਦਾ ਉਹਦੇ।
ਅੱਛਾ, ਵਿੱਚੇ ਚੜਦਾ। ਅੱਛਾ।
ਹਾਂ, ਹੁਣ ਮੈਂ ਸਾਰੇ ਕਾਲੇ ਦੇ 5 ਕਿਲੋ ਦੀ ਬਾਲਟੀ ਹੋਣੀ, 10 ਕਿਲੋ ਦੀ ਮਸ਼ੀਨ ਦੀ ਸਾਰੀ ਪੱਟ ਕੇ ਦੇਖ ਆਇਆ।
ਹੂੰ ਹੂੰ
ਕਹਿੰਦਾ ਇਹ ਨਹੀਂ ਮਿਲਣਾ ਉਰੇ, ਕਹਿੰਦਾ ਇਹ ਰੋਪੜ ਦੀ ਮਿਲਣਾ ਤੈਨੂੰ ਹੁਣ।
ਵੀ ਨਾਲ ਤਾਂ ਨਾਲ ਉੱਥੇ ਹੀ ਮਿਲੂਗਾ।
ਹਾਂ, ਜੇ ਉਹਨਾਂ ਦੇ ਨਾ ਮਿਲਿਆ ਕਿ ਦੂਏ ਕਿਹੜੇ ਆ?
ਰਾਣੇ ਦੇ ਮਿਲੂੰਗਾ।
ਹਾਂ
ਬਿੱਟੂ ਨਾ ਹੋ ਗਿਆ, ਹੈਪੀ ਨਹੀਂ ਹੋ ਗਏ, ਤੇਰਾ ਗਾਂ ਟੀਟੂ ਨਹੀਂ ਹੋ ਗਏ,
ਮਿੱਟੀ।
ਹੂੰ
ਰਾਣਾ ਹੋ ਗਿਆ, ਤਿੰਨ ਚਾਰ ਦੁਕਾਨਾਂ ਉੱਥੇ ਸਵੇਰ ਪਾੜਦੀਆਂ, ਉੱਥੇ ਨੂੰ ਮਿਲ ਜਾਣਾ।
ਯਾਰ ਤੈਨੂੰ ਲੋੜੇ ਨਹੀਂ ਜਾਣੇ ਦੀ, ਤੂੰ ਇੱਥੇ ਹੀ ਉਰਲੇ ਪਾਸੇ ਹੀ ਜਾ ਤੂੰ।
ਹੂੰ ਹਵੇਲੀ ਆਹੋ
ਹਵੇਲੀ, ਉਹ ਹਵੇਲੀ ਸੋਹਣੇ ਤੇ ਭੈਣੀ ਵਾਲਾ ਸੋਹਣਾ ਉਹਦੀ ਦੁਕਾਨ ਦੇ ਨਾਲੇ ਆਏ ਚੱਕੀ ਵਾਲੇ ਦੇ ਨਾਲ ਉੱਥੇ ਇੱਕ ਸਪੇਅਰ ਪਾਰਟ ਦੀ ਦੁਕਾਨ ਆ।
ਆਹੋ, ਹੈਪੀ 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 ਨਿਜਰਲ ਨਾਟਾ ਕਹਿੰਦਾ ਇਹ ਨਿਜਰਲ ਚੜਨਾ ਉੱਥੇ, ਚੂੜੀ ਦਾ ਫਰਕ ਪੈ ਜਾਣਾ।
ਹਾਂ, ਹੈਪੀ, ਉਹਤੇ ਸਭ ਕੁਝ ਮਿਲ ਜਾਣਾ। ਹਾਂ
ਨਹੀਂ ਕਹਿੰਦਾ, ਸਮਝਿਆ ਗੱਲ?
ਹਾਂ, ਉਹ ਸਭ ਕੁਝ ਮਿਲ ਜਾਣਾ।
ਹੂੰ
ਕਹਿੰਦਾ ਇਹਦੇ ਨਾਲ ਦਾ ਹੀ ਲੈ ਆਓ ਸੇਮ, ਪਿੱਛੇ ਲੰਬਾ ਇਹਦੇ ਆਹ ਢੁੱਡਰੀ ਪਰ ਆਹੀ ਨਟ ਲਿਆਈ ਲਿਆਈ ਦੋ, ਫੇਰ ਕਿਤੇ ਗਿਰ ਜਾਂਦਾ, ਚੜ ਜਾਂਦਾ, ਠੀਕ ਨਹੀਂ ਗੱਲ?
ਬਾ ਠੀਕ ਆ, ਆਹੀ ਲਿਆ, ਆਹੀ ਲਿਆਉਣਾ।
ਮੈਂ ਸਾਂਭ ਕੇ ਰੱਖਣਾ ਪੈਂਦਾ, ਸਾਂਭ ਕੇ ਰੱਖਣਾ ਪੈਂਦਾ, ਘਰਾਂ ਦਾ ਗੁੰਮ ਹੋ ਜਾਂਦਾ।
ਹੁਣ ਜਾਣਾ ਤਾਂ ਹੈਗਾ ਹੀ ਹੈ। ਚੱਲ ਸਾਂਭ ਕੇ ਆਇਓ, ਟੂਲ ਵੀ ਪਿਆ ਰਹਿੰਦਾ।
ਕਿਤੇ ਹੋਰ ਪਾਸੇ ਚੜਾ ਦਿੰਦੇ ਆ ਪਿਆ ਵੀ ਆ, ਕਿਤੇ ਹੋਰ ਪਾਸੇ ਵੀ ਚੜਾ ਦਿੰਦੇ ਆ।
ਹਾਂ, ਦੱਖਣ ਆ ਗਿਆ ਬਾਈ,
ਹਾਂ, ਦੱਖਣ ਚੱਲਦਾ, ਬੱਦਲ ਕੱਢਤੇ ਅੱਜ।
ਕੱਢ ਤੇ ਬੱਦਲ ਨੇ। ਰਾਤ ਗਰਮੀ ਦੀ ਰਾਤ ਵਾਲੀ।
ਕੱਲ ਪੂਰੀ ਉਹਦੀ।
ਹਾਂ, ਦੱਖਣ ਚੱਲ ਪਿਆ, ਦੇਖ ਲੇਟੂਗਾ।
ਮੈਂ ਕਹਿੰਦਾ ਫਿਰ ਆਹ ਭਰ ਕੇ ਮੋਟਰ ਬੰਦ ਕਰਾਂ, ਕਿਆ ਕਰਾਂ?
ਮੈਂ ਕਹਿੰਦਾ ਪਊਗਾ ਥੋੜਾ ਬਹੁਤਾ।
ਹੈ ਪੈ ਜਾਵੇ ਚੱਲ ਚੰਗਾ, ਜਿਹਦੇ ਹੁਣ ਧੜਕੋਂ ਜੀ
ਬੰਦ ਕਰ ਦੇ।
ਚੰਗੀ ਚੰਗੀ ਗੱਲ ਆ ਇਹ ਤਾਂ।
ਉਹਦੀ ਵੀ ਚੱਕੀ ਜਾਊਗੀ।
ਹੂੰ।
ਜਿਹੜੀ ਗੇਤੀਆਂ ਬੀਜੋਗੇ ਉਹ ਪਾਣੀ ਮੰਗਦੀਆਂ, ਜਿਹੜੀਆਂ ਸੁੱਕਮਾਂ ਬੀਜੋਗੇ ਉਹ ਪਾਣੀ ਮੰਗਦੀਆਂ, ਦੋਵੇਂ ਪਾਣੀ ਮੰਗਦੀਆਂ ਹੁਣ ਤਾਂ ਦੋਹਾਂ ਦਾ ਕੰਮ ਲੋਟ ਆ ਜਾਣਾ।
ਹੂੰ ਹਾਂ, ਉਹੀ ਮੰਗਦੀ ਆ। ਹਾਂ, ਦੋਵਾਂ ਦੀ ਆ ਜਾਣਾ।
ਹਾਂ ਬਈ ਬਾਕੀ ਦੇਖੋ ਕਿਆ ਬਣਦਾ ਹੁਣ। ਐ ਬਰਸੀਨ ਮੈਂ ਰੇਹ ਪਾਉਣਾ ਹੀ ਭੁੱਲ ਗਏ ਤੁਸੀਂ, ਐ ਬਰਸੀਨ ਚ ਰੇਹ ਪਾਉਣਾ ਭੁੱਲ ਗਏ, ਹੁਣ ਆਇਆ ਛੱਡਿਆ ਬਾਅਦ ਮਾ।
ਹੂੰ। ਤੇਰਾ ਬਰਸੀਨ ਮੇਰੇ ਬਰਸੀਨ ਦਾ ਤੇ ਹਫਤਾ ਪਹਿਲਾਂ।
ਹੁਣ ਮੇਰੀ ਗੱਲ ਤਲਾਤਾ ਤੇ ਤੇਰੇ ਰਾਏ ਕਰਕੇ ਵਾਢਾ ਲੱਗ ਗਿਆ,
ਮੈਂ ਕੱਲ ਵਾਢਾ ਲਾ ਲਿਆ।
ਉਹ
ਲਾਇਆ ਬਰਸੀਨ
ਸਾਲੇ ਰਾਇਆ ਚ ਉੱਗੇ ਕਬੂਤਰ
ਇਹਦੇ ਤੇ ਹੀ ਲਿਆ ਕਰ ਭਰੀ,
ਤਾਂ ਮੇਰੇ ਇੰਨਾ ਨਾ ਕਾ,
ਹੈ।
ਇਹ ਤੇ ਹੀ ਭਰੀ ਲਿਆ ਕਰ, ਬਥੇਰੇ ਪਏ ਬਹੁਤ।
ਲੈ ਇੰਨਾ ਕਿੰਨਾ ਇਹਦੇ ਬਾ ਪਸੀਨਾ ਇੰਨਾ ਕੇ ਹੈ, ਪਸੀਨਾ ਆਪਣਾ
ਬਰਸੀਨ ਇੰਨਾ ਨਾ ਕਾ, ਬਰਸੀਨ ਤਾਂ ਮੇਰੇ ਇੰਨਾ ਨਾ ਕਾ, ਬਰਸੀਨ ਇੰਨਾ ਨਾ ਕਾ, ਰਾਇਆ ਐਡਾ ਹੈ ਬਸ।
ਪਸੀਨ ਤੇ ਛੋਟਾ, ਪਸੀਨਾ ਆਪਾਂ ਛੋਟਾ ਇਹਦਾ
ਆਪਣਾ ਰਾਇਆ ਜੰਮੇ ਹੀ ਨਹੀਂ।
ਬਰਸੀਨ ਤਾਂ ਜੰਮੇ ਛੋਟਾ ਮੇਰਾ, ਬਰਸੀਨ ਤਾਂ ਤੁਹਾਡਾ ਬਾੜ ਪਰ ਇਹ ਮੇਰੇ ਵਾਲਾ, ਮੇਰੇ ਤਾਂ ਬਰਸੀਨ ਹੈ ਵੀ ਨਹੀਂ ਵਿੱਚ ਇੰਨਾ ਨਾ ਕਾ।
ਰਾਇਆ, ਇਹਦੇ ਆਪਣਾ ਰਾਇਆ ਸਾਲੇ ਕਬੂਤਰ ਚੁਗ ਲਗੇ। ਫਿਰ ਤੈਨੂੰ ਮੈਂ ਤਾਂ ਹੀ ਕਹਿੰਦਾ ਆਪਣੇ ਰਾਇਆ ਚੱਕ ਲਗੇ ਸਾਡੇ ਤਾਂ ਕਬੂਤਰ ਚੁਗ ਲਗੇ ਸਾਰੇ।
ਹਾਂ, ਰਾਇਆ ਮੇਰੇ
ਕਿਲੋ ਪਾਇਆ ਹੋਇਆ ਮੈਂ ਤੈਨੂੰ ਕਿਹਾ 1 ਕਿਲੋ ਪੂਰਾ
ਇਹਨੇ ਪੰਜ ਚਾਰ ਚ ਦੇਖੀ ਤੂੰ ਹੋ ਜਾਣਾ
ਬਾ ਹੋ ਜਾਣਾ 10 ਦਿਨ ਥਈ, ਜਿੱਥੇ ਤੂੜੀ ਹੁਣ ਖਾਂਦੇ ਹੋਰ ਖਾ ਲੂੰਗੇ 10 ਦਿਨ, ਹੋਰ ਕਿਆ। ਠੀਕ ਨਹੀਂ ਗੱਲ? ਯਾਨੀ ਫੀਡ ਦੀ ਖਪਤ ਜ਼ਿਆਦਾ ਹੈ, ਤੂੜੀ ਪਰ ਵੀ ਠੰਡੀ ਪੈਂਦੀ ਹੈ।
ਵੀ ਜੇ ਤਾਂ ਹੁਣ ਬਾੜ ਪਰ ਕਰਨਾ ਇਹਨੂੰ, ਇਹਨੂੰ ਪਾਣੀ ਨਾ ਲਾਈ।
ਹੈ ਪਾਣੀ ਨਹੀਂ ਲਾਉਂਦਾ ਮੈਂ, ਪਾਣੀ ਤਾਂ ਰੋਕਿਆ ਬਾਈ ਦਾ, ਜੇ ਪਾਣੀ ਲਾਤਾ ਫਿਰ 10 ਦਿਨ ਹੋਰ ਪਿੱਛੇ ਜਾ ਪਿਆ ਇਹ,
ਹਾਂ ਹਾਂ, ਪਾਣੀ ਨਾ ਲਾਈ ਇਹਨੂੰ। ਹਾਂ, ਜੇ ਪਾਣੀ ਲਾਤਾ ਤਾਂ ਫਿਰ ਦਬ ਜਾਣਾ ਇਹਨੇ।
ਤਾਂ ਹੀ ਤਾਂ ਲਾਉਂਦਾ ਨਹੀਂ
ਮੈਂ ਤੇਰੇ ਇੱਕੋ ਹੀ ਪਾਣੀ ਲਾਇਆ ਹੋਇਆ ਬੱਤੀ ਨੇ, ਬਸ ਇੱਕੋ ਹੀ ਪਾਣੀ ਚੱਲਦਾ ਵੀ ਉਹੀ ਆ।
ਮੈਂ। ਠੀਕ ਹੈ ਠੀਕ ਹੈ। ਇੱਕ ਆਹ ਬੀਜੀ ਇੱਧਰ ਬਿਨਾਂ ਰੇਹ ਤੇ, ਬਿਨਾਂ ਰੇਹ ਮਿੱਟੀ ਤੇ ਕਰਨੀ ਹੈ ਇਹ।
ਇਹ ਕਰਨੀ ਹੈ ਜੰਮੇ
ਹਾਂ ਇੰਨੀ ਕੁ ਦੇਖਣਾ ਤਜਰਬਾ ਕਰਕੇ। ਠੀਕ ਹੈ।
ਕਿਹੜੀ ਇਹ ਵਿੱਚ ਵੀ ਜੀ।
ਇਹੋ ਜਿਹਾ ਉਰਲੇ ਉਰਲੇ ਚ ਰੇਹ ਮਿੱਟੀ ਕੁਛ ਨਹੀਂ ਪਾਉਣਾ ਇਹਦੇ ਚ, ਰਸ ਸਪਰੇ ਗੜਾਈ ਕਰ ਦੇਣੀ, ਦੇਖਣਾ ਵੀ ਕਿਆ ਕਣਾ ਨਿਕਲਦੀ ਹੈ।
ਹਾਂ ਹਾਂ, ਅੱਛਾ,
ਜੰਮਿਆ ਹੀ ਮੈਨੂੰ ਲੱਗਦਾ।
ਜੰਮੇ ਨਹੀਂ ਹਲੇ, ਕਿੱਥੇ ਜੰਮੇ, ਜਾਂ ਪਰਸੋਂ ਚੌਥੇ ਤੇ ਬੀਜੀ ਹੈ।
ਆਹ ਕਾਹਦਾ ਏ? ਆ ਗਿਆ ਏ ਆਹ।
ਕਿਹੜਾ ਹੋਰ ਹੋਣਾ ਕੁਛ, ਇੰਨੀ ਛੇਤੀ ਨਹੀਂ ਜੰਮ ਸਕਦੀ।
ਹੂੰ।
ਹਾਲ ਤਾਂ ਆਹ ਦੇ ਤੁਰੀ ਆ ਲਿਆ ਦੇਖ,
ਕੱਲ ਵੀ ਤੁਰੀ ਹੋਈ ਉਹਦੀ ਇਹ।
ਤੁਰੀ ਵੀ ਯਾਰ। ਹੁਣ ਐ ਨਾ ਟਾਈਮ ਲੈਂਦੀ ਬਾਈ।
ਆਹਾ
ਆ ਤਾਂ ਧਾਨ ਧੂਨ ਨਾ ਯਾਰ, ਕਣਕ ਕਿੱਥੇ ਆ ਗਈ ਉਰੇ ਯਾਰ?
ਕਣਕ ਹੈ,
ਹਾਂ ਕਣਕ ਹੀ ਹੈ, ਕਣਕ ਹੀ ਹੈ, ਕਣਕ ਹੀ ਹੈ, ਲੱਗੀ
ਕਣਕ ਆ ਦੇ
ਜੰਮਿਆ ਹੀ।
ਲੱਗੀ ਨਿਕਲਣ।
ਡੱਕਾ ਹੀ ਕਣਕ ਦਾ ਦਿਖਦਾ ਯਾਰ।
ਆ ਵੀ ਕਣਕ ਆਈ ਆ ਦੇਖੋ।
ਜਿਹੜੀ ਉੱਪਰ ਵਾਲੀ ਆ ਉਹ ਦੇਖੀ, ਉਹ ਜੰਮਿਆ ਹੀ, ਉਹ ਦਿਖਦਾ ਨਾ ਜੰਮਿਆ ਉਹ।
ਹੂੰ ਲੱਗ ਗਈ ਲੱਗ ਗਈ। ਹੂੰ
ਆਹ ਦੇਖ, ਆਹ ਦੇਖ, ਇੱਧਰ ਛੌਰੇ ਕਰਕੇ ਆ, ਇੱਧਰ ਜ਼ਿਆਦਾ ਆ ਦੇਖ,
ਬਾ ਲੱਗ ਜਾਣੀ ਨਿਕਲਣ, ਬਾ ਲੱਗ ਜਾਣੀ, ਲੱਗ ਜਾਣੀ। ਹਾਂ ਲੱਗ ਗਈ ਭਾਈ, ਸਾਈਡ ਮੈਂ ਦੇਖਣ।
ਇੱਧਰ ਜ਼ਿਆਦਾ,
ਹਾਂ ਲੱਗ ਗਿਆ ਸ਼ੌਰਾ ਜਿਹਾ ਕਰਕੇ ਆ ਰਿਹਾ, ਸ਼ੌਰਾ ਜਿਹਾ ਨਾ।
ਇੱਧਰ ਛੌਰੇ ਕਰਕੇ ਵੀ ਆ, ਠੰਡਾ ਰਹਿੰਦਾ ਖੇਤ।
ਹੂੰ ਤੇ ਨਿਕਲਿਆ ਨਹੀਂ, 2-4 ਦਿਨ ਮੈਂ ਨਿਕਲਿਆ ਉਹ।
ਹੂੰ।
ਠੀਕ ਨਹੀਂ ਨਿਕਲਿਆ ਨਹੀਂ।
ਹੂੰ।
ਪਹਿਲਾਂ ਨੀ ਪਾਣੀ ਛੱਡਿਆ ਹੁਣ ਦੂਈ ਨੂੰ, ਪਾਣੀ ਛੱਡਤਾ ਕਿ ਬੁੱਲਰ ਵਾਲੀ ਨੂੰ।
ਇੱਕ ਹੈ। ਨਹੀਂ ਨਹੀਂ, ਅਜਾ ਨਹੀਂ,
ਮੈਂ ਕਹਿੰਦਾ ਦੇਖ ਲਾ, ਦੱਖਣ ਆ ਗਿਆ, ਬੱਦਲਵਾਈ ਹੋਣ ਲੱਗ ਗਈ।
ਅਜਾ ਨਹੀਂ। ਮੈਂ ਸਰਾਹ ਦੇਖਦਾ, ਪੱਤੇ ਪੁੱਤੇ ਸਾਫ਼ ਕਰਾਈਏ, ਪੱਤੇ ਸਾਫ਼ ਕਰਾਵਾਂ ਯਾਰ।
ਹੈਂ ਲਾ ਪੱਤੇ ਕਿੱਦਾਂ ਸਾਫ਼ ਕਰੂੰਗਾ ਹੁਣ?
ਭਈਏ ਲਾ ਦੇਣੇ ਆ ਜਿਹੜੇ ਉਹ ਆ ਨਿਆਣੇ ਨਿੱਕੇ ਜਿਹੇ ਸਾਰੇ ਹੀ ਲਾ ਕੇ ਉਹਨਾਂ ਦੇ ਉਹ ਠੇਕਾ ਹੀ ਦੇ ਦੇਣਾ ਉਹਨਾਂ ਨੂੰ।
ਆ ਗੰਗਾ ਨਾਲ ਠੇਕਾ ਗੱਲ ਆ, ਉਹ ਠੇਕੇ ਵਾਲੀ ਹੀ ਹੈ। ਕੰਮ ਹੋਰ ਕਰੀ ਜੇ ਠੇਕਾ ਕਰਨਾ ਹੋਇਆ, ਰਾਸ਼ਨ ਵੀ ਨਾ ਕਰਨੀ ਗੱਲ ਕਿਤੇ, ਕਹ ਸਭ ਕੁਝ ਤੁਹਾਡਾ ਹੀ ਹੈ।
ਹਾਂ ਹਾਂ ਹਾਂ, ਆਹੋ ਸਭ ਕੁਛ ਹੈ, ਸਭ ਕੁਛ ਹੈ।
ਹਾਂ ਕਹਿ ਤੂੰ ਪੈਸੇ ਦੱਸ ਕਿੰਨੇ ਲੈਣੇ, ਮੈਂ ਨਹੀਂ ਤੁਹਾਨੂੰ ਰਾਸ਼ਨ ਦੇਣਾ, ਤੁਹਾਨੂੰ ਚਾਹ ਦੇਣੀ ਹੈ।
ਹਾਂ ਹੂੰ, ਬਸ ਬਸ।
ਠੀਕ ਨਹੀਂ ਗੱਲ?
ਹਾਂ, ਚਾਹ ਵੀ ਆਪਣੀ ਘਰ ਤੇ ਫੜ ਕੇ ਲੈ ਜਾਣੀ ਆ,
ਹਾਂ ਉਹ ਹੈ, ਤੈਨੂੰ ਪਤਾ ਠੰਡੇ ਦਿਮਾਗ ਵਾਲੇ ਆਰਾਮ ਨਾਲ ਚੱਲਦੇ ਆ ਉਹ, ਨਹੀਂ ਰਾਸ਼ਨ ਪਰ ਬੈਠੇ ਰਹਿਣਾ ਉਹਨਾਂ ਨੇ ਤਾਂ।
ਆਰਾਮ ਨਾਲ ਚੱਲਦੇ ਆ। ਹਾਂ ਬਸ।
ਹਾਂ ਉਹਨਾਂ ਨਾਲ ਕਰੀ ਆਹੀ ਕੰਮ, ਕਹੇ ਮੈਂ ਰਾਸ਼ਨ ਨਹੀਂ ਦੇਣਾ, ਪੈਸੇ ਦੱਸੋ ਕਿੰਨੇ ਲੈਣੇ ਆ, ਰਾਸ਼ਨ ਤੁਸੀਂ ਆਪਣਾ ਲਿਆਉਣਾ।
ਆਹੀ ਗੱਲ। ਹੂੰ ਹੂੰ।
ਠੀਕ ਨਹੀਂ ਗੱਲ? ਚਕਾ ਦੇ ਤਾਂ ਵੀ ਕੁਛ ਨਹੀਂ, ਸਾਫ਼ ਹੋ ਜਾਊਗਾ ਖੇਤ। ਫਿਰ ਨਾਲੇ ਹੋਰ ਝਾੜ ਲੈਣ ਦੇ 2-4 ਦਿਨ,
ਹਾਂ, ਹੋਰ ਚੱਲ।
ਸਮਝਿਆ? ਜੇ 2-4 ਦਿਨ ਹੋਰ ਝੜ ਗਏ।
ਦੇਖਦਾ ਜਾਂ ਪਰਸੋਂ ਨੂੰ ਕਹਿੰਦੇ ਮੈਨੂੰ ਚੁੱਕ ਕੇ।
ਅਸੀਂ ਪਾਰ ਤਾਂ ਹੀ ਲੇਟ ਬੀਜੀ ਤੀ, ਸਾਡੇ ਪੱਤਾ ਬਹੁਤ ਘੱਟ ਚੜਿਆ ਤਾ।
ਹਾਂ, ਜੇ ਹਵਾ ਆ ਗਈ ਨਾ, ਹਵਾ ਕਰ ਝੜ ਜਾਣਾ, ਹਵਾ ਕਰ ਉੱਡ ਵੀ ਜਾਂਦੇ ਆ ਪੱਤੇ।
ਆਹੋ, ਜੇ ਦੱਖਣ ਦੁੱਖਣ ਆ ਗਿਆ ਫਿਰ ਤਾਂ ਆ ਜਾਊਗੀ, ਫਿਰ ਤਾਂ ਮੰਨ ਵੀ ਚੱਲ ਪਊਗਾ ਕੰਮ। ਆ ਜਾਣਾ ਦੱਖਣ ਨੇ ਵੀ ਚੱਲਦਾ ਯਾਰ, ਆਹ ਦੱਖਣੇ ਆਇਆ ਅੱਜ, ਦੱਖਣੇ ਆ ਗਿਆ ਹੁਣ। ਜਿਹਨੇ ਹੁਣ ਰੌਣੀ ਕਰੇ ਪਏ ਆ, ਮੰਨ ਕੇ ਚੱਲ ਫਿਰ ਬੱਤ ਨਹੀਂ ਆਉਣੀ ਜੇ ਮੀਂਹ ਪੈ ਗਿਆ ਹੁਣ,
ਨਹੀਂ, ਉਹ ਤਾਂ ਮੁਸ਼ਕਲ ਆ।
ਹੈਨਾ? ਇੱਕ ਤਾਂ ਪਰਾਲੀ ਉੱਪਰ ਇੱਕਣੀ ਪਈ, ਅਗਲੇ ਨੇ ਛੱਡਤਾ ਪਾਣੀ।
ਹੂੰ।
ਮੈਂ ਕਹਿੰਦਾ ਮਸ਼ੀਨਾਂ ਮਸ਼ੂਨਾਂ ਵੀ ਚਲੇ ਗਈਆਂ ਹੁਣ,
ਹਾਂ, ਚਲੀ।
ਚਲੇ ਗਈਆਂ ਹੁਣ, ਕੰਮ ਜਿਹਾ ਜਿਹੜਾ ਹੈਗਾ ਤਾਂ ਖਿੱਚ ਗਈਆਂ ਆਪਣੀਆਂ। ਹੁਣ 1-2 ਕਿੱਲੇ ਨੂੰ ਕਿਹੜੇ ਨੇ ਆਉਣਾ?
ਜਿਹੜਾ ਮਾੜਾ ਮੋਟਾ ਝੂਰ ਫੂਰ ਤਾਂ ਰਹਿਣੀ ਹੋਏ ਤਾਂ।
ਹਾਂ, ਉਹ ਤਾਂ ਰਹਿਣੀ ਰਹਿਣੀ ਹੈ। ਅਸੀਂ ਵੀ ਦੇਖਦੇ ਅੱਜ ਬੂਟਿਆਂ ਨੂੰ ਪਾਣੀ ਛੱਡਣਾ ਪਰਾਂ, ਪਰ ਇੱਧਰ ਤਾਂ ਹੋ ਗਿਆ, ਇੱਧਰ ਹਲੇ ਫਿਰੀ ਜਾਂਦੇ ਗਾਹਕ, ਹੋ ਜਾਣਾ ਇੱਧਰ ਵੀ ਖੇਤ ਬਾਹਤਾ।
ਕਿਆ ਕਰਦੇ, ਸੌਦਾ ਹੋਇਆ ਨਹੀਂ ਜਾਂ ਇੱਧਰ? ਦੇਖ ਲੈਂਦਾ, ਉਹਨੂੰ ਬੁਲਾ ਲੈਂਦਾ ਉਹਨੂੰ। ਉਹਨੂੰ ਦਿਖਾਉਣੇ ਤਿਆਰ ਜਿਹੜਾ ਅਵਤਾਰ ਠੇਕੇਦਾਰ ਗੱਡੀ ਜੀ ਵਾਲਾ।
ਹਾਂ
ਕੱਲ੍ਹ ਆਇਆ ਹੋਇਆ ਤਾਂ ਉੱਥੇ ਦੇਖਦਾ ਤਾ। ਹਾਂ,
ਅੱਛਾ, ਚੱਲ ਦੇਖ ਲੂਗਾ, ਆਪਾਂ ਨੂੰ ਕਿਹੜੇ ਕਾਲੀ ਆ ਹਲੇ।
ਇੱਕ ਇਹਦੇ ਤੇਰੇ ਕੈਂਪੀ ਵਾਲੇ ਦੇਖਦਾ ਤਾਂ, ਇੱਕ ਕੈਂਪੀ ਤੇ ਉਰਲੇ ਪਾਸੇ ਝੱਲੀਆਂ ਵਾਲੇ ਉਹਨਾਂ ਦੇ ਆ।
ਉਹ ਝੱਲੀਆਂ ਵਾਲਿਆਂ ਦੇ ਆ
ਹਾਂ, ਉਹਨਾਂ ਦੇ ਦੇਖਦਾ ਤਾ।
ਲਾਗੇ ਗਾਹ ਘੁੰਮਣ ਹੁਣ, ਰੋਜ਼ ਘੁੰਮਦੇ ਆ, ਭੋਲੂ ਵਾਲਿਆਂ ਪਰ ਆਈ ਜਾਂਦੇ ਰੋਜ਼, ਲਾਗੇ ਘੁੰਮਣ ਬਾਈ। ਹੁਣ ਗਾਹਕਾਂ ਨੇ ਘੁੰਮਣਾ ਹੀ ਆ। ਹੁਣ ਸਿਆਲ ਆ ਗਿਆ, ਹੁਣ ਕਣਕਾਂ ਖੇਤ ਹੋ ਗਏ ਬੰਦ। ਹੁਣ ਜੇ ਕਿਸੇ ਨੇ ਕਣਕ ਬੀਜਤੀ, ਕਿਸੇ ਨੇ ਕੋਕ ਕਰਤਾ, ਜਿਹਨੇ ਕਣਕ ਬੀਜਤੀ ਉਹਨੇ ਕਹਿਣਾ ਮੈਂ ਹਲੇ ਨਹੀਂ ਬਾਈ ਪਟਾਉਣੀ, ਵੀ ਮੇਰੀ ਗੁੱਜਰਾਂ ਜੋਗੀ ਹੋ ਜਵੇ ਗੱਡੀ।
ਹਾਂ, ਜਾਂ ਕਣਕ। ਹਾਂ, ਗੁਜਰਾਂ ਜੋਗੀ ਹੋ ਜਾਂਦੇ, ਜਾਂ ਸੌਦਾ ਕਰਕੇ ਕਹੂਗਾ ਵੀ ਮੈਂ ਮਹੀਨਾ ਖੰਡ ਕਣਕ
ਠੀਕ ਨਹੀਂ ਗੱਲ? ਜਾਂ ਤਾਂ ਹੁਣ ਜੇ ਅਗਲਾ ਕਾਹਲੀ ਕਰੂਗਾ, ਅਗਲੇ ਨੇ ਕਹਿਣਾ ਮੈਨੂੰ ਪੈਸੇ ਦੇ ਦੇ ਕਣਕ ਦੇ।
ਪੈਸੇ ਦੇ ਦੇ। ਹਾਂ,
ਠੀਕ ਨਹੀਂ ਗੱਲ? 20-25 ਹਜ਼ਾਰ ਦਾ ਕਿੱਲਾ ਗੁੱਜਰ ਲਈ ਜਾਂਦੇ ਜਦ, ਜਿਹੜਾ ਪਪੂਲਰਾਂ ਵਾਲਾ ਹੈ।
ਹੋ ਜਾਣਾ ਆਰਾਮ ਨਾਲ, ਆਰਾਮ ਨਾਲ।
ਫੇਰ ਹੁਣ ਅਗਲੇ ਨੇ ਹੁਣ ਜੇ ਕਣਕ ਬੀਜੀ, ਅਗਲਾ ਕਹਿੰਦਾ ਹਲੇ ਖੜ ਜਾਓ 10 ਦਿਨ ਵੀ ਇੰਨਾ, ਇਹ ਫਰਕ ਤਾਂ ਪੈਂਦਾ ਹੀ ਯਾਰ ਤੈਨੂੰ ਕਹਾਂ।
ਹੂੰ, ਜ਼ਰੂਰ।
ਹੁਣ ਖਰਚਾ ਕਿੱਲੇ 'ਤੇ ਘੱਟ ਤੇ ਘੱਟ ਮੰਨ ਕੇ ਚੱਲ ਵਿੱਚੇ ਬੀਜ ਵਿੱਚੇ ਵਾਹੀ 5-7 ਹਜ਼ਾਰ ਰੁਪਏ ਤਾਂ ਆ ਜਾਂਦਾ ਵਿੱਚੇ ਰੇਹ ਰੂ।
ਆ ਜਾਂਦਾ ਜੀ, 1000 ਰੁਪਈਆ ਰੱਖ ਸਿੱਧਾ ਹੀ ਤੂੰ।
ਫੇਰ
ਹਾਂ, ਜਾਣਾ ਆਉਣਾ ਵੀ ਸਭ ਕੁਝ ਵਿੱਚ 1000 ਰੁਪਈਏ ਦਾ ਖਰਚਾ ਮਾਮੂਲੀ ਜਿਹਾ।
ਮੈਂ ਸਿੱਟਣੇ ਦਾ ਨਹੀਂ ਗੱਲ ਕਰਦਾ, ਮੈਂ ਕਰਦਾ ਵੀ ਜਿਹਨੇ ਬੀਜਤੀ ਕਣਕ ਨੂੰ ਬੂਟਿਆਂ 'ਚ, ਉਹਦਾ 7-8 ਹਜ਼ਾਰ ਰੁਪਏ ਖਰਚਾ ਆ ਜਾਂਦਾ ਹੈ ਬੀਜਣੇ ਦਾ, ਵਾਹੀ ਬੂਹੀ ਵਿੱਚੇ ਸਭ ਕੁਝ, ਤੇਲ ਤੂਲ ਬੀਜ ਰੇ, ਹੈ ਕਿ ਨਹੀਂ?
ਹੂੰ। ਹਾਂ, ਅੱਛਾ ਅੱਛਾ, ਆ ਜਾਂਦਾ, ਆ ਜਾਂਦਾ। ਹੂੰ ਹੂੰ।
ਹੁਣ ਅਗਲਾ ਕਹਿੰਦਾ 10 ਜੇ 10 15 ਆਇਆ ਵਾ ਤਾਂ 25 ਵੱਟ ਵੀ ਹੋ ਜਵੇ।
ਹਾਂ, ਉਹ ਜਿਹੜਾ 10 12 ਬਚੂਗਾ ਜੀ।
ਹਾਂ, ਆਏ ਤਾਂ ਬਥੇਰੇ ਬੰਦੇ ਆ, ਅਗਲੇ ਕਹਿੰਦੇ ਵੀ ਬਾਈ ਤੇਰੀ ਕਣਕ ਦੇ ਪੈਸੇ ਵੀ ਚੱਕ ਉਹਦੇ ਬਾਅਦ, ਹਾਂ ਵੀ ਤੂੰ ਸੌਦਾ ਕਰ ਕਣਕ ਦੇ ਵਿੱਚੇ ਲਾ ਲਾ।
ਆਇਆ ਉਹਨਾਂ ਨੂੰ ਜਿਹਨੂੰ ਬਚਦਾ ਦਿਖਦਾ, ਜਿਹਨੂੰ ਬਚਦਾ ਦਿਖਦਾ ਨਾ, ਉਹ ਕਰ ਲੈਂਦੇ ਆ।
ਹਾਂ ਤਾਂ ਠੀਕ ਹੈ ਗੱਲ। ਜਾਂ ਰੇਟ ਵੱਧ ਜਾਂਦਾ ਫਿਰ ਸਭ ਕੁਝ ਚੱਲਦਾ, ਜਾਂ ਰੇਟ ਘਟ ਗਿਆ ਫੇਰ ਕੁਛ ਵੀ ਨਹੀਂ।
ਜਾਂ ਫਿਰ ਇਹ ਬੂਟਾ ਨਾ ਮਿਲੇ ਤਾਂ ਰੇਟ ਵੱਧਦਾ।
ਇਹ ਆ ਬੂਟਾ, ਉਹੀ ਗੱਲ ਹੈ।
ਹੂੰ।
ਬੂਟਾ ਤਾਂ ਮੇਰੀ ਗੱਲ ਸੁਣ ਲੈ, ਪੁਰਾਣੇ ਜਿਹੜੇ ਦਾ ਗਈਆਂ ਪੱਟ ਹੋ ਇਹ ਰਹਿੰਦੀਆਂ ਥੋੜੀਆਂ ਬਹੁਤੀਆਂ ਹੀ।
ਬੂਟਾ ਹੈ ਉਹ ਬਹੁਤ।
ਬੂਟਾ ਹੁਣ ਨਵਾਂ ਬਹੁਤ ਲੱਗਿਆ ਹੋਇਆ, ਜਿਹੜਾ 2 ਸਾਲ ਵਾਲਾ, ਸਾਲ ਵਾਲਾ, ਇਹ ਕਹਿੰਦਾ ਧਿੰਦੇ ਵਾਲੇ ਹੋ ਗਏ 2-3 ਸਾਲ ਵਾਲੇ।
ਹਾਂ। ਹੂੰ। 3 ਸਾਲ ਵਾਲੇ, ਹਾਂ।
ਹਾਂ, ਇਹ ਜਿਹੇ ਬੂਟਾ ਇਹ ਝੜੀਆਂ ਜ਼ਿਆਦਾ ਏ, ਜਿਹੜੀ ਮੋਟੀ ਝੜੀ ਆ ਉਹ ਖਤਮ ਹੋ ਲਈ।
ਇਹ ਹਲਵਾਈ ਜ਼ਿਆਦਾ ਇੱਥੇ ਤੇ ਹਲਵਾਈ ਜ਼ਿਆਦਾ ਹੋਈ ਆ। 3 ਸਾਲ ਵਾਲੀ, 2 ਸਾਲ ਵਾਲੀ, ਸਾਲ ਵਾਲੀ, ਇਹ ਹਲਵਾਈ ਜ਼ਿਆਦਾ।
ਚੌਥੇ ਮਤ ਅਗਲਾ ਪਟਾਉਣ ਲੱਗ ਜਾਂਦਾ ਯਾਰ। ਚੌਥੇ ਮਗਲਾ ਕਹਿੰਦਾ ਵੀ ਚੱਕ ਦੋ ਫੱਟੇ, ਦੁਬਾਰਾ ਲਾਉਂਗੇ, ਠੀਕ ਨਹੀਂ, ਜਾਂ ਪੈਸੇ ਮਿਲਦੇ ਆ।
ਹਾਂ। ਬਸ ਬਸ ਬਸ।
ਫੇਰ ਨਹੀਂ ਖੜਦਾ ਅਗਲਾ। ਆ ਹੁਣ ਬੱਲੂ ਵੀ ਆਹ ਦਰਸ਼ਨ ਵਾਲੇ ਦੇ ਦੂਏ ਸਾਲ ਚ ਹੈ, ਹੁਣ ਤੀਆ ਲੱਗਣਾ ਇਹਨਾਂ ਨੂੰ ਗਾਹਾਂ। ਆ ਜਿਹੜੇ ਗੰਨੇ ਵਾਲੇ ਐ, ਦੂਏ ਸਾਲੇ ਗੰਨਾ ਆ, ਹੁਣ ਤੀਏ ਸਾਲ ਲੱਗਣਾ ਇਹਨੂੰ।
ਹੂੰ। ਹਾਂ, ਦੂਆ ਸਾਲ ਦਾ। ਹੂੰ।
ਹੁਣ ਚੌਥੇ ਮਹੀਨੇ ਹੋ ਜਾਣਾ ਪਟਾਉਣੇ ਜੋਗੇ, ਹਨਾ।
ਇਹ ਤਾਂ ਹੋਇਆ।
ਇੱਧਰਲਾ ਬੂਟਾ ਘੱਟ ਚੱਲਿਆ ਇਹਨਾਂ ਦਾ, ਪਤਾ ਨਹੀਂ ਕਿਆ ਗੱਲ ਹੈ। ਇੱਧਰਲਾ ਘੱਟ ਚੱਲਿਆ, ਆਹ ਬੂਟਾ ਸੋਹਣਾ ਚੱਲਿਆ ਇੱਧਰ। ਅਸਲ ਮੈਂ ਪਾਣੀ ਨਹੀਂ ਲੱਗਿਆ ਜ਼ਿਆਦਾ। ਗੰਨਾ ਸਾਲਾ ਮੈਂ ਬੂਲਰ ਲਾਉਣਾ ਤੇ ਮੈਂ ਕਹਿੰਦਾ ਮੁੰਡੇ ਮੇ ਲਾਵੇ।
ਹੈਂ।
ਇੱਕ ਸਾਲ ਗੰਨਾ ਪੂਰਾ ਹੋ ਗਿਆ ਮੁੰਡੇ 'ਚ, ਤੇ ਆਪਾਂ ਨੇ ਹੁਣ ਬੀਜੜ ਬੀਜਤਾ, ਹੁਣ ਸਾਫ ਖੇਤ ਮੈਂ ਇੱਕ ਨਾ ਉਹਦੇ ਮੈਂ ਵੱਢ ਲਾ ਗੰਨਾ ਛੱਡ ਕੇ ਮੇਲੇ 'ਚ, ਫੇਰ ਉਹਦੇ 'ਚ ਬੂਟਾ ਲਾ, ਦੂਏ ਸਾਲ ਗੰਨਾ ਵੀ ਹੋ ਜਾਣਾ, ਨਾਲੇ ਬੂਟਾ ਹੋ ਜਾਣਾ।
ਹੂੰ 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 ਹੂੰ। ਹੁਣ ਤਾਂ ਯਾਰ ਕਹਿੰਦੇ ਵੀ ਗੰਨਾ ਗੁੰਨਾ ਲਾਉਣ ਦੀ ਲੋੜ ਹੀ ਨਹੀਂ ਪੈਣੀ ਆਪਾਂ ਨੂੰ, ਆਪਾਂ ਬੂਟਿਆਂ ਵਿੱਚ।
ਹੂੰ ਹੂੰ
ਜੇ ਇੱਥੇ ਦੋ ਫੈਕਟਰੀਆਂ ਲੱਗ ਗਈਆਂ ਪਰਾਲੀ ਵਾਲੀਆਂ।
ਗੱਠਾਂ ਵਾਲੀਆਂ?
ਹਾਂ, ਨਗੱਠਾਂ ਵਾਲੀਆਂ ਨਹੀਂ, ਜਿਹੜੀਆਂ ਦੂਜੀਆਂ ਬਣਾਉਣੀਆਂ ਨੇ ਨੀ ਪਿੰਡੀ ਜੀ।
ਹਾਂ, ਉਹ ਫੀਡ ਵਰਗੀ।
ਉਹ ਹਾਂ, ਉਹ ਕਹਿੰਦੇ ਵੀ ਤੁਹਾਨੂੰ ਫਸਲ ਦਊਂਗੇ ਅਸੀਂ ਬੀਜਣ ਵਾਸਤੇ।
ਹਾਂ, ਅੱਛਾ
ਬਾਜਰੇ ਵਰਗੀ ਆ ਉਹ ਚੀਜ਼।
ਅੱਛਾ, ਹਾਂ
ਹੈ ਤਾਂ ਬਾਜਰੇ ਜੀ ਕਹਿੰਦੇ ਉਹਨੂੰ। ਵੀ ਉਹ ਦਊਂਗੇ ਤੁਹਾਨੂੰ ਅਸੀਂ ਬੀਜਣ ਵਾਸਤੇ।
ਠੀਕ ਹੈ, ਠੀਕ ਹੈ,
ਉਹ ਤੁਹਾਡੇ ਤੇ ਫਿਰ ਗੰਨੇ ਵਾਂਗੂ ਖਰੀਦਣਾ ਇਹਨਾਂ ਨੇ ਆਪ।
ਗਰਾਉਂਗੇ, ਠੀਕ ਹੈ, ਠੀਕ ਹੈ।
ਹਾਂ। ਮੈਨੂੰ ਸ਼ੱਕ ਪੈਂਦੀ ਵੀ ਆਪਾਂ ਨੇ ਛੱਡੇ ਦੇਣਾ, ਆਪਾਂ ਨੇ ਗੰਨਾ ਵਿੱਚ ਬੀਜਣਾ।
ਹਾਂ ਵੀ ਬਾਜਰੇ ਬੀਜੂਗੇ।
ਹਾਂ, ਉਹੀ ਬੀਜੂਗਾ, ਉਹਨਾਂ ਨੇ ਲੈਣਾ ਆਪਣਾ।
ਆਹੋ, ਚੱਲ ਦੇਖੋ ਕੁਛ ਵੀ ਆ ਚਾਹੇ
ਇਹ ਤਾਂ ਕਹਿੰਦੇ ਵੀ ਸਾਡਾ ਜਿਹੜੀ ਇਹ ਪਰਾਲੀ ਪਰੂਲੀ ਇਕੱਠੀ ਕਰੀ ਹੋਈ ਹੈ, ਇਹ ਤਾਂ 2 ਮਹੀਨੇ ਦੀ ਵੀ ਨਹੀਂ ਹੈਗੀ।
ਨਹੀਂ ਹੈਗੀ।
2 ਮਹੀਨੇ ਵਿੱਚ ਖਤਮ ਆ ਕੰਮ, ਕਹਿੰਦੇ ਇਹ ਤਾਂ ਸਾਫ਼ ਹੋ ਜਾਣਾ।
ਇਹੀ ਜੀ ਪਕੌੜੀ ਜੀ ਕੱਢਦੀ ਬਣਾ ਕੇ ਉਹ ਫੀਡ ਵਰਗੀ।
ਹਾਂ, ਇਹੀ ਹਾਂ ਹਾਂ।
ਪਹਿਲਾਂ ਤਾਂ ਗੱਠ ਜੀ ਪਟੇ ਜੇ ਪਰ ਖੋਲ ਦਿੰਦੇ ਆ, ਮੈਂ ਵੀ ਦੇਖੀ ਦੀ ਕੱਢ ਕੇ YouTube ਉੱਪਰ।
ਹੂੰ।
ਬਣਾਉਂਦੇ ਹੀ ਕਿਆ ਉਹ?
ਕਿਆ ਗੁੱਲੀ ਬਣਦੀ ਫੈਕਟਰੀਆਂ ਜਾਣੇ ਜਿੱਕੜਾ ਟੋਕਾ ਜਾਂਦਾ ਯਾਰ,
ਫੀਡ ਬਣਦੀ ਉਹਦੀ, ਟੁੱਕ ਅੱਛਾ ਜਲਨੇ ਨੂੰ।
ਜਾਲੇ ਨੂੰ ਜਾਂਦੀ ਆ ਉਹ। ਉਹਨਾਂ ਪਹਿਲਾਂ ਸਿੱਟਦੇ ਆ ਉੱਪਰ, ਪੰਡ ਖੋਲ ਲਈ, ਉਹ ਪਟੇ ਜੇ ਪਰ ਸਿੱਟਤੀ, ਗਾਹਾਂ ਨਾ ਉਹਦਾ ਪਾਊਡਰ ਬਣ ਜਾਂਦਾ ਸਾਲਾ।
ਬਾਲਣ ਵਾਸਤੇ ਆ। ਹੂੰ। ਪਾਊਡਰ, ਹਾਂ।
ਪਾਊਡਰ ਤਾਂ ਦੂਈ ਤੀ ਮਸ਼ੀਨ 'ਮਾ ਜਾਂਦਾ ਜਦ, ਉਹਦਾ ਮਸਲੀ ਗੁੱਲੀ ਬਣ ਕੇ ਨਿਕਲਦੀ ਐ। ਐਂ ਗਿਰਦੀ ਕਹਣਾ ਸਾਲੀ ਫੀਡ ਵਾਲੀ ਫੈਕਟਰੀ ਮੈਂ ਆਹ ਫੀਡ ਗਿਰਦੀ ਹੁੰਦੀ ਨਾ, ਐਂ ਨਿਕਲਦੀ ਐ।
ਵਿੱਚ ਵਿੱਚ ਕਹੀ ਜਾਂਦੇ ਆ ਬਈ, ਵਿੱਚ ਕਹੀ ਜਾਂਦੇ ਆ ਵੀ ਡੰਗਰਾਂ ਦੇ ਕੰਮ ਵੀ ਆਊਗੀ ਉਹ।
ਡੰਗਰਾਂ ਦੇ ਤਾਂ ਕਿਆ ਆਉਣੀ ਯਾਰ, ਉਹ ਡੰਗਰਾਂ ਦੇ ਕੰਮ ਨਹੀਂ ਆਉਣੀ ਉਹ, ਉਹਦਾ ਪੱਠਿਆਂ ਪੁੱਠਿਆਂ 'ਚ ਕੰਮ ਆਉਣੀ ਹੈ।
ਹੂੰ। ਨਾ, ਪਰਾਲੀ ਡੰਗਰ ਖਾਂਦੇ ਤਾਂ ਹੈਗੇ ਹੀ ਆ।
ਪਰ ਉਹਨੂੰ ਕਿੱਥੇ ਕੰਮ ਆਉਣੀ ਸਾਲੇ, ਮੁਸ਼ਕਲ ਹੈ।
ਹੈ ਤਾਂ ਪਰਾਲੀ ਦਾ ਹੀ ਆ ਉਹ ਵੀ। ਹੈਂ।
ਭਿਉਂ ਭੂੰ ਹੀ ਖਾਉਂਗੇ ਸਾਲੇ, ਇੱਕ ਨਹੀਂ ਖਾਣ ਲੱਗੇ।
ਅੱਛਾ।
ਹਾਂ, ਉਹਦੇ ਮੈਂ ਹੁਣ ਉਹਦੇ ਮੈਂ ਕਿਆ ਕੋਈ ਪੈਣਾ ਦਾਣਾ ਦੂਣਾ ਵੀ ਖਾਉਂਗੇ ਉਹ। ਹੋ ਉਹਦਾ ਫੈਕਟਰੀਆਂ ਮੈਂ ਬਾਲਣ ਦੇ ਕੰਮੇ ਆਉਣੀ ਹੈ।
ਉਹ ਤਾਂ ਹੀ ਆ ਚੂਰੇ ਤੇ ਤਾਂ ਹੀ ਬਣੂਗੀ ਉਹ ਬਿੰਡੀ ਜੀ। ਹਾਂ, ਪਾਊਡਰ ਬਣਦਾ, ਹਾਂ।
ਹਾਂ, ਚੂਰਾ ਬਣਦਾ, ਪਾਊਡਰ ਬਣ ਜਾਂਦਾ ਹੈ, ਪਾਊਡਰ ਦੇ ਬਾਅਦ ਗੁੱਲੀ ਬਣਦੀ ਹੈ।
ਫਿਰ ਉਹਨੇ ਕੰਟਰੋਲ ਵੀ ਰੱਖਣਾ ਸਮਾਨ ਇੰਨਾ, ਜਿਹੜਾ ਫਲਾਵਟ ਉਹਨੇ ਕੰਟਰੋਲ ਕਰ ਦੇਣਾ ਜਮੀ।
ਹਾਂ।
ਜਾਂ ਗੁੰਨ ਗੁੰਨ ਕੇ ਜਾਣਾ ਸਾਲਾ, ਉਹਨੇ ਕੰਟਰੋਲ ਹੀ ਹੋਣਾ ਹੈ ਕਿ ਨਹੀਂ? ਹਾਂ, ਟਰੈਕਟਰ ਦੀਆਂ ਲਾਈਟਾਂ ਨਹੀਂ ਤੀਆਂ ਬਲਦੀਆਂ ਟਰੇਲੇ ਦੀਆਂ, ਉਹ ਲੱਗੇ ਹੋਏ ਸਵੇਰ ਦੇ ਸਵਾਰਨ। ਉਹਦਾ ਹੁਣ ਫਾਲਟ ਦਾ ਨਹੀਂ ਪਤਾ ਲੱਗਿਆ, ਹੁਣ ਦੇਖਦੇ ਕਿਸੇ ਬੁਲਾਉਂਦੇ ਆ ਉਹਨੂੰ।
ਇਲੈਕਟ੍ਰੀਸ਼ਨ ਨੂੰ ਲਿਆਓ।
ਹਾਂ,
ਉਹ ਨਹੀਂ, ਉਹ ਸੈੱਟ ਕਰ ਗਿਆ ਤਾ ਜੀ ਮੁੰਡਾ ਉਦਣ। ਉਹ ਸੁੱਚ ਖਰਾਬ ਨਿਕਲ ਗਈ ਦੀ ਜਿਹੜੀ ਬ੍ਰੇਕ ਵਾਲੀ ਆ। ਬਾਕੀ ਤਾਂ ਉਹ ਤਾਰ ਉਦਣ ਤਾਂ ਹੀ ਨਹੀਂ ਲੋਟ ਆਈ ਹੈਗੀ ਉਹ।
ਉਹ ਤਾਰ ਤੂਰ ਇੱਧਰ ਉੱਧਰ ਲੱਗ ਗਈ ਹੈ ਨਾ।
ਜੇ ਪਤਾ ਤਾਂ ਲੱਗੂਗਾ ਜੇ ਸੁੱਚ
ਹਾਂ, ਸੁੱਚ
ਕੋਈ ਤਾਰ ਮਾੜੀ
ਚੱਲਦੀ ਹੋਊਗੀ।
ਚੱਲਦੀ ਹੋਊਗੀ ਉਦੋਂ, ਸੁੱਚ ਦੀ ਖਰਾਬ ਜਿਹੜੀ ਬ੍ਰੇਕ ਵਾਲੀ ਹੈ।
ਮੋਟੀ ਸ਼ਾਰਟ। ਹਾਂ।
ਹੁਣ ਸੁੱਚ ਪਾਈ ਆ, ਹੁਣ ਉਹ ਬ੍ਰੇਕ ਵਾਲੀ ਲਾਈਟ ਨਹੀਂ ਚੱਲਦੀ, ਬਾਕੀ ਸਭ ਕੁਝ ਠੀਕ ਚੱਲਦਾ ਹੈ। ਹੁਣ ਤਾਰ ਤੂਰ ਕਰਨੀ ਪੈਣੀ ਇਹਦੀ ਸੈੱਟ ਨਾ।
ਕਰ ਜਾਣੀ, ਉਹਨੂੰ ਬੁਲਾਉਂਗਾ।
ਬੁਲਾ ਲਈ ਉਹਨੂੰ, ਕਰ ਜੂਗਾ ਸੈੱਟ। ਲਾਈਟ ਤਾਂ ਜ਼ਰੂਰੀ ਚਾਹੀਦੀ ਹੈ, ਠੀਕ ਨਹੀਂ? ਐਂਡੀ ਇੰਡੀਕੇਟਰ ਦੇਣੇ ਨੂੰ ਫਾਇਦਾ ਰਹਿੰਦਾ।
ਹੂੰ।
ਨਹੀਂ ਬੰਦਾ ਪਿੱਛੇ ਦੇਖੀ ਜਾਂਦਾ, ਦੂਜਾ ਮੁੜਨਾ ਮੋੜ ਦੂਰ ਤੇ ਲਾ ਦੇ, ਦੂਰ ਤੇ ਲਾ ਦੇ ਆਪਣਾ, ਆਵੇ ਦੇਖ ਲੈਂਦੇ ਭਾਈ ਨਾ ਇੱਧਰ ਮੁੜਨਾ ਹੈ, ਇਹੀ ਫਾਇਦਾ ਹੈ।
ਹਾਂ, ਪਿੱਛੇ ਕਿਆ ਦੇਖਦੇ ਹੀ ਨਹੀਂ ਕੁਛ। ਆਪੇ ਹਾਂ।
ਹੋਰ ਕਿਆ,
ਚਲੋ ਦੇਖਦੇ ਹਾਂ ਫਿਰ, ਕਰਦੇ ਹਾਂ।
ਹੁਣ ਦੇਖੋ ਕਿਆ ਬਣਦਾ। ਹੁਣ ਮੈਂ ਵੀ ਦੇਖਦਾ ਯਾਰ ਪਸੀਨ ਅੱਜ ਜੱਬੀ ਮੈਂ ਵੀ ਰੇਹ ਛੱਡ ਦਵਾਂ,
ਠੀਕ,
ਛੱਡਦੇ ਛੱਡਦੇ, ਹਾਂ ਵਧੀਆ।
ਛੱਡ ਦਵਾਂ ਦੋ ਦੋ ਟੋਟੇ ਛੱਡ ਦਵਾਂ, ਢਾਈ
ਕਿੰਨੀ ਕਿੰਨੀ ਜਗ੍ਹਾ?
2 ਕਿੱਲੇ ਐ, ਇਹ ਦੋ ਛੱਡ ਦੇਣਾ, ਦੋ ਪਰਸੋਂ ਜੱਸ ਨੂੰ ਛੱਡ ਦੂੰਗਾ, ਫੇਰ ਛੱਡ ਦੂੰਗਾ ਪਾ 4 ਦਿਨ, ਠੀਕ ਨਹੀਂ?
ਹਾਂ, ਦੋ ਛੱਡਦੀ, ਦੋ। ਹਾਂ, ਦੋ ਛੱਡਦੇ।
ਹੋਰ ਕਿਆ,
ਸਪਰੇਅ ਕਰੂੰਗੇ ਤਾਕਤ ਦੀ।
ਦੋ ਮਾਰ।
ਸਪਰੇਅ ਕਰ ਦੂੰਗੇ ਕੱਦੀ, ਇੱਕ ਪੰਪ ਸਰਵਾ ਕੇ ਲਿਆਉਣਾ ਯਾਰ, ਦੇਖਦਾ ਮੈਂ।
ਸਪਰੇਅ ਸਾਲੀ ਜ਼ਿਆਦਾ ਕੰਮ ਕਰਦੀ ਹੈ।
ਹਾਂ, ਦੇਖ ਲੈਂਦੇ ਆ ਕਿਆ ਬਣਦਾ। ਇੱਕ ਭੂਖ ਨਾ ਜਾਏ, ਪੱਤੇ ਇਕੱਠੇ ਕਰਨੇ ਵਾਲਾ
ਠੀਕ ਹੈ ਜੀ।
ਹੂੰ। ਉਹ ਨਹੀਂ ਨਹੀਂ, ਹਵਾ ਜੀ ਵਾਲਾ, ਹਵਾ ਜੀ ਵਾਲਾ।
ਉਹਨੇ ਲੋਡ ਨਹੀਂ ਕਰਨਾ। ਹਾਂ ਹਾਂ, ਉਹ ਸਾਲਾ ਗਰਮ ਹੋ ਜਾਂਦਾ ਇੱਕ ਹਜ਼ਾਰ ਇੱਕ ਸਪੀਡ 'ਚ ਚੱਲਣਾ, ਛੋਟਾ ਸਮਾਨ ਆ ਉਹ ਹੈ।
ਨਹੀਂ ਨਹੀਂ। ਉਹਦੇ ਨਾਲ ਉਹਦਾ ਖਰਾ ਗੇਮ ਖੇਲੀ ਹੋਈ ਇੱਕ ਖਿਡਾਰ ਜੀ ਆ ਉਹ ਤਾਂ। ਉਹ ਆਖੇ ਗੇਮ ਛੋਟੇ ਛੋਟੇ ਬਾਬੂ ਦੇ ਵਾਸਤੇ ਆ ਉਹ ਤਾਂ।
ਰੜਕਾ ਇਹਨਾਂ ਬਹੁਤ ਛੇਤੀ ਹੁੰਦੇ ਆ,
ਹਾਂ, ਉਹਦੇ ਵਾਸਤੇ ਆ।
ਰੜਕੇ ਰੜਕੇ ਵਾਲੇ ਠੀਕ ਆ, ਰੜਕੇ ਵਾਲਾ
ਉਹਦੇ ਨਾਲ ਮੇਰੀ ਗੱਲ ਸੁਣ ਲੈ, ਜੇ ਦੱਖਣ ਥੋੜਾ ਜਿਹਾ ਤੇਜ਼ ਆ ਗਿਆ, ਪੱਤਾ ਤਾਂ ਉੱਤੇ ਰਹਿਣਾ ਨਹੀਂ।
ਉਹ ਤਾਂ ਗੰਨੇ ਵਿੱਚ ਜਾ ਵੜਨਾ।
ਹਾਂ। ਉਹ ਮੈਂ ਦੇਖਿਆ ਬੂਟਿਆਂ ਦੀ ਜੜ੍ਹਾਂ ਵਿੱਚ ਜਾ ਕੇ ਲੱਗ ਜਾਂਦਾ, ਖੇਤ ਵਿੱਚ ਤੇ 11 ਚ ਤੇ ਨਿਕਲ ਜਾਂਦਾ।
ਗੱਲ ਤਾਂ ਠੀਕ ਹੈ, ਰੱਠਿਆ ਜਾਂਦਾ ਨਾਲ। ਹਾਂ, ਹੂੰ ਹੂੰ, ਗੱਲ ਤਾਂ ਠੀਕ ਹੈ ਤੇਰੀ, ਫੇਰ ਤਾਂ ਨਿਕਲ ਜਾਂਦਾ।
ਹਾਂ।
ਆਹ ਚੱਲ ਦੇਖੀਏ ਹੁਣ, ਆਦਾ ਵਧੀਆ ਜੰਮੀ ਕਣਕ ਯਾਰ ਐਨ ਆ ਬਿਨਾਂ ਰੇਹ ਦੇ ਵਿੱਚ।